ਦਿਨ ਰਾਤ ਮਜ਼ਦੂਰ ਦੀ ਇੰਨੀ ਬੇਹਦਬੀ ਹੋਈ ਹੈ, ਮਾਲ ਰਾਤ ਦਿਨ ਭਰਾ ਕੇ ਇੱਕਦਮ ਰੱਖ ਦਿੱਤਾ ਹੈ। ਸਾਨੂੰ 20-20 ਦਿਨ ਹੋ ਗਏ ਰਾਤ ਦਿਨ ਉਰੇ ਬੈਠਿਆਂ ਨੂੰ। ਸਾਡੇ ਨਾਲ ਇੰਨੀ ਨਜਾਇਜ਼ ਮੰਡੀ ਦੇ ਵਿੱਚ ਹੋਈ ਹੈ। 1-1000 ਰੁਪਇਆ ਦਿਹਾੜੀ ਮਜ਼ਦੂਰ ਨੇ ਲਿੱਤੀ ਹੈ ਸਾਡੇ ਤੋਂ ਪੱਖਾ ਲਵਾਉਣ ਦੀ ਜਾਂ ਭਰਾਉਣ ਦੀ ਮਾਲ ਦੀ। ਮਜ਼ਦੂਰੀ ਕੀ ਸਰਕਾਰ ਨੇ ਸਾਨੂੰ ਦੇਣੀ ਹੈ? ਅਸੀਂ ਤਾਂ ਉਰੇ ਬੈਠੇ ਬੈਠੇ ਘਰ ਤੋਂ ਬੇਘਰ ਹੋਏ ਬੈਠੇ ਆ।
ਬੁਰਾ ਹਾਲ ਹੋ ਪਿਆ ਜੀ ਬਹੁਤ ਜ਼ਿਆਦਾ। ਪ੍ਰਸ਼ਾਸਨ ਕੋਈ 10 ਦਿਨ ਹੋ ਗਏ ਆਪਣਾ ਹੋਈ ਨੂੰ ਬੋਲੀਆਂ ਨੂੰ, ਇੰਨੇ ਦਿਨ ਹੋ ਗਏ, 15-20 ਦਿਨ ਹੋ ਗਏ ਮਾਲ ਪਏ ਨੂੰ। ਬਹੁਤ ਜ਼ਿਆਦਾ ਬੁਰਾ ਹਾਲ ਹੈ। ਕੋਈ ਸਾਡੀ ਸੁਣਵਾਈ ਨਹੀਂ, ਕੋਈ ਨਹੀਂ ਸੁਣਦਾ। ਸਿਰਫ ਉਹ ਮਿੱਠੇ ਪੋਚੇ ਦੇ ਕੇ ਦੇ ਜਾਂਦੇ ਨੇ, ਚਲੋ ਜੀ ਐਂ ਕਰ ਲਾਂਗੇ ਫਲਾਣਾ, ਕੋਈ ਕੁਝ ਨਹੀਂ ਹੋ ਰਿਹਾ ਉਰੇ।
ਸਾਡੀ ਬਹੁਤ ਬਿਜ਼ੀ ਹੈ। ਸਾਡੇ ਬੰਦੇ ਦੇਖੋ ਜੀ, 3 ਦਿਨਾਂ 'ਚ ਮਾਲ ਗਿਰ ਗਿਆ। ਔਰ ਦੇਖ ਲਓ, ਸਾਨੂੰ ਮਹੀਨਾ ਮਹੀਨਾ ਹੋ ਗਿਆ ਬੈਠਿਆਂ ਨੂੰ, ਮੱਛਰ ਖਾਂਦੇ ਨੇ, ਅਸੀਂ ਹੁੰਦੇ ਆ ਜੀ, ਕੋਈ ਨਹੀਂ ਹੁੰਦਾ ਉਰੇ। ਰਾਤ ਨੂੰ ਸਾਡੇ ਕੱਟੇ ਚੋਰੀ ਨੇ, ਮੋਟਰਸਾਈਕਲਾਂ ਤੇ ਚੋਰੀ ਹੋ ਰਹੀ ਜੀ ਕੱਟੇ, ਕੋਈ ਦੋ ਲੈ ਗਿਆ, ਕੋਈ ਚਾਰ ਲੈ ਗਿਆ। ਹੁਣ ਦੱਸੋ ਜੀ ਅਸੀਂ ਕਿੱਥੋਂ ਦੇਵਾਂਗੇ?
ਪਾਣੀ ਦੀ ਵਿਵਸਥਾ ਬਹੁਤ ਵਧੀਆ ਵੀਰੇ, ਲੈਟਰਿੰਗ ਬਾਥਰੂਮ ਵੀ ਬਣਾਂਗੇ, ਮੰਡੀ ਦਾ ਫੜ ਵੀ ਪੱਕਿਆ ਬਣ ਗਿਆ, ਸਾਈਡ ਸੁੱਟ ਦਾ ਪ੍ਰਬੰਧ ਬਹੁਤ ਵਧੀਆ ਹੈਗਾ, ਲਿਫਟਿੰਗ ਦਾ ਵੀ ਬਹੁਤ ਵਧੀਆ ਹੈਗਾ, ਕੋਈ ਐਤਕੀ ਦਿੱਕਤ ਨਹੀਂ ਪਈ ਹੈਗੀ। ਬਾਕੀ ਬਾਰਦਾਨਾ ਸਹੀ ਸਮੇਂ ਤੇ ਪਹੁੰਚਾ ਰਿਹਾ ਹੈਗਾ।
ਵਧੀਆ ਪ੍ਰਬੰਧ ਨੇ, ਇਹੋ ਜਿਹੇ ਪ੍ਰਬੰਧ ਤਾਂ ਕਦੇ ਦੇਖੇ ਨਹੀਂ ਤੇ ਹਰੇਕ ਸਾਲ ਬਦੀਨ ਹੁੰਨੇ, ਐਤਕੀ ਤਾਂ ਜੋ ਟਾਈਮ ਨਾਲ ਜੁਕੀ ਜਾਂਦੀ ਹੈ, ਨਾਲ ਦੀ ਨਾਲ ਵਾਂਗੂ ਹੀ ਤੁਲੀ ਜਾਂਦੇ, ਬਾਰੀ ਨਾਲੇ ਤੁਲਦੀ ਹੈ। ਹੁਣ ਜ਼ਿਆਦੇ ਆ ਜਾਂਦਾ ਪਾਣੀ ਦਾਣਾ ਜਦੋਂ, ਫਿਰ ਉਹ ਢੰਗ ਨਾਲੇ ਤੁਲੂਗੀ। ਵਧੀਆ, ਇਹੋ ਜਿਹੀ ਸਰਕਾਰ ਤਾਂ ਗਾਹਾਂ ਫੇਰ ਵੀ ਆਵੇ।
ਕੋਈ ਕਮੀ ਨਹੀਂ ਹੈ, ਸਾਰੇ ਪ੍ਰਬੰਧ ਓਕੇ ਨੇ, ਸਭ ਐਨ ਮਾਲ ਆਉਂਦਾ ਤੇ ਆਉਂਦਾ ਤੁਲ ਜਾਂਦਾ।
ਕਿਸਾਨ ਵੀ ਕਿਸ ਤਰ੍ਹਾਂ ਦੇ?
ਬਹੁਤ ਖੁਸ਼, ਜਿਸ ਤੋਂ ਸਰਕਾਰ ਬਣੀ ਆ, ਉਸੇ ਟਾਈਮ ਤੋਂ ਚੱਲ ਰਿਹਾ ਹੈ।
ਸਰਕਾਰ ਵੱਲੋਂ ਤਾਂ ਵਧੀਆ ਨੇ ਭਾਈ। ਹੁਣ ਸਾਰ ਵੀ ਤੁਲਦੀ ਹੈ ਜੀਰੀ, ਵੱਢ ਕੇ ਮੰਡੀ 'ਚ ਸਿੱਟ, ਜਦੋਂ ਝਾੜ ਲੱਗ ਗਿਆ, ਬਾਰੀ ਆ ਗਈ, ਨਾਲ ਦੀ ਨਾਲ ਤੁਲਦੀ ਹੈ।
ਪਾਣੀ ਦਾ ਪੂਰਾ ਪ੍ਰਬੰਧ ਹੈ ਜੀ ਉਰੇ, ਬਾਥਰੂਮਾਂ ਦਾ ਪੂਰਾ ਪ੍ਰਬੰਧ ਹੈ ਜੀ ਉਰੇ, ਹੋਰ ਸਾਰੇ ਪ੍ਰਬੰਧ ਪੂਰੇ ਨੇ ਜੀ ਉਰੇ।
ਤੇ ਜੋ ਚਰਾਈ ਭਰਾਈ ਤੇ ਲਿਫਟਿੰਗ ਨਾਲ ਦੀ ਨਾਲ?
ਬਹੁਤ ਵਧੀਆ ਜੀ। ਹਾਂ ਜੀ ਹਾਂ, ਮੰਡੀ ਬਹੁਤ ਵਧੀਆ ਜੀ।